ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਹੀ ਅਸੀਂ ਆਪਣੀ ਰਸੋਈ ਵਿੱਚ ਬਣਾਉਣ ਲੱਗੇ ਹਾਂ ਸੂਜੀ ਦਾ ਉਲਟਾ ਹਲਵਾ, ਤੇ ਜਿਹਨੂੰ ਬਣਾਉਣ ਲਈ ਅਸੀਂ ਇੱਕ ਕੌਲੀ ਘਿਓ ਦੇਸੀ ਲਿਆ, ਇੱਕ ਕੌਲੀ ਬਰੀਕ ਸੂਜੀ ਤੇ ਇੱਕ ਕੌਲੀ ਚੀਨੀ, ਥੋੜ੍ਹੇ ਜਿਹੇ ਬਦਾਮ ਤੇ ਥੋੜ੍ਹੀ ਜਿਹੀ ਚਰੌਂਜੀ ਤੇ ਦੋ ਕੌਲੀਆਂ ਆਪਾਂ ਦੁੱਧ ਦੀਆਂ ਲਈਆਂ ਹਨ। ਤੇ ਸੂਜੀ ਦਾ ਹਲਵਾ ਬਣਾਉਣ ਲਈ ਅਸੀਂ ਸਭ ਤੋਂ ਪਹਿਲੇ ਗੈਸ ਨੂੰ ਔਨ ਕੀਤਾ ਤੇ ਇਹਦੇ ਵਿੱਚ ਸੂਜੀ ਨੂੰ ਅਸੀਂ ਸਿਮ ਗੈਸ 'ਤੇ ਭੁੰਨਣਾ ਹੈ। ਮਤਲਬ ਕਿ ਸੂਜੀ ਨੂੰ ਅਸੀਂ ਲਾਲ ਨਹੀਂ ਕਰਨਾ, ਇਹਦੇ 'ਚ ਲਾਲਪਨ ਨਹੀਂ ਆਉਣਾ ਚਾਹੀਦਾ। ਹਲਕੀ ਹਲਕੀ ਫਲੇਮ 'ਤੇ ਹੀ ਭੁੰਨਣਾ ਹੈ, ਮਤਲਬ ਰੋਸਟ ਕਰਨਾ ਹੈ ਤੇ ਇਹਦੇ ਵਿੱਚ ਲਾਲਗੀ ਨਹੀਂ ਲੈ ਕੇ ਆਉਣੀ। 3-4 ਮਿੰਟਾਂ ਦੇ ਵਿੱਚ ਸੂਜੀ ਭੁੱਜ ਜਾਂਦੀ ਹੈ। ਤੇ ਸੂਜੀ ਨੂੰ ਚਲਾਉਂਦੇ ਰਹਿਣਾ ਹੈ। ਜੇ ਅਸੀਂ ਨਹੀਂ ਚਲਾਵਾਂਗੇ ਤੇ ਸੂਜੀ ਥੱਲੇ ਲੱਗ ਜਾਏਗੀ, ਥੱਲੇ ਤੇ ਬਿਲਕੁਲ ਨਹੀਂ ਲੱਗਣ ਦੇਣੀ। ਤੇ ਸੂਜੀ ਸਾਡੀ ਭੁੱਜ ਗਈ, ਗੈਸ ਬੰਦ ਕਰ ਦਿੱਤਾ ਤੇ ਅਸੀਂ ਇਹਨੂੰ ਨਾ ਇੱਕ ਡੋਂਗੇ ਵਿੱਚ ਕੱਢ ਲਿਆ ਤੇ ਸੂਜੀ ਨੂੰ ਠੰਡਾ ਹੋਣ ਲਈ ਰੱਖ ਦਿੱਤਾ ਹੈ। ਤੇ ਜਦ ਸੂਜੀ ਠੰਡੀ ਹੋ ਜਾਏਗੀ ਤੇ ਇਹਦੇ ਵਿੱਚ ਆਪਾਂ ਦੁੱਧ ਪਾ ਕੇ ਰੱਖ ਦੇਣਾ ਹੈ ਤੇ 15 ਮਿੰਟ ਲਈ ਰੈਸਟ 'ਤੇ ਰੱਖਣਾ ਹੈ। 15 ਮਿੰਟ ਬਾਅਦ ਅਸੀਂ ਹਲਵਾ ਬਣਾਉਣਾ ਸ਼ੁਰੂ ਕਰਨਾ ਹੈ। ਤਦ ਤੱਕ ਜਿਹੜੀ ਸੂਜੀ ਹੈ ਨਾ, ਇਹ ਫੁੱਲ ਜਾਂਦੀ ਹੈ ਤੇ ਇਹਨੂੰ ਆਪਾਂ ਹੁਣ ਢੱਕ ਦੇਣਾ ਹੈ। ਪੂਰੇ 15 ਮਿੰਟ ਬਾਅਦ ਅਸੀਂ ਹਲਵਾ ਬਣਾਉਣਾ ਚਾਲੂ ਕਰਦੇ ਹਾਂ। ਤੇ 15 ਮਿੰਟ ਬਾਅਦ ਅਸੀਂ ਫੇਰ ਦੁਬਾਰਾ ਗੈਸ ਨੂੰ ਚਾਲੂ ਕੀਤਾ ਤੇ ਪੈਨ ਵਿੱਚ, ਕੜਾਹੀ ਵਿੱਚ ਥੋੜ੍ਹਾ ਜਿਹਾ ਘਿਓ ਪਾਇਆ, ਮਤਲਬ ਅੱਧਾ ਘਿਓ ਪਾਉਣਾ ਹੈ। ਤੇ ਇਹਦੇ ਵਿੱਚ ਅਸੀਂ ਜਿਹੜੇ ਸਾਡੇ ਬਦਾਮ ਸੀ ਨਾ, ਉਹਨਾਂ ਨੂੰ ਆਪਾਂ ਕੱਟ ਲਿਆ ਤੇ ਇਹਨਾਂ ਨੂੰ ਹਲਕਾ ਹਲਕਾ ਆਪਾਂ ਭੁੰਨਣਾ ਹੈ ਬਦਾਮਾਂ ਨੂੰ। ਘਿਓ ਸਾਡਾ ਬਸ ਗਰਮ ਹੋ ਗਿਆ, ਇਹਦੇ 'ਚ ਬਦਾਮ ਪਾ ਦੇਣੇ ਨੇ। ਕਿਸੇ ਵੀ ਸ਼ੇਪ ਵਿੱਚ ਬਦਾਮਾਂ ਨੂੰ ਆਪਾਂ ਕੱਟ ਸਕਦੇ ਹਾਂ, ਲੰਬੇ, ਚੌਰਸ, ਜਿੱਦਾਂ ਵੀ ਦਿਲ ਕਰਦਾ। ਤੇ ਨਾਲ ਹੀ ਇਹ 'ਚ ਚਰੌਂਜੀ ਪਾ ਦੇਣੀ ਹੈ ਤੇ ਇਹਨਾਂ ਨੂੰ ਲਾਲ ਵੀ ਨਹੀਂ ਕਰਨਾ, ਬਸ ਭੁੰਨਣਾ ਹੈ ਤੇ ਬਾਹਰ ਕੱਢ ਲੈਣਾ ਹੈ। ਤੇ ਬਦਾਮ ਸਾਡੇ ਭੁੱਜ ਗਏ ਤੇ ਜਿਹੜਾ ਸਾਡਾ ਘਿਓ ਬਚਿਆ ਸੀ, ਇਹਦੇ ਵਿੱਚ ਅਸੀਂ ਇੱਕ ਕੌਲੀ ਚੀਨੀ ਦੀ ਪਾ ਦੇਣੀ ਹੈ। ਤੇ ਚੀਨੀ ਨੂੰ ਅਸੀਂ ਕੈਰਮਲਾਈਜ਼ ਕਰਨਾ ਹੈ, ਖੰਡ ਨੂੰ ਕੈਰਮਲਾਈਜ਼ ਕਰਨਾ ਹੈ ਤੇ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ, ਪਰ ਸਾਰਾ ਹੀ ਕੰਮ ਅਸੀਂ ਗੈਸ ਜਿਹੜੀ ਹੈ ਨਾ, ਘੱਟ 'ਤੇ ਹੀ ਕਰਨਾ ਹੈ। ਜੇ ਗੈਸ ਤੇਜ਼ ਕਰਾਂਗੇ ਤੇ ਸਾਡੀ ਜਿਹੜੀ ਚੀਨੀ ਹੈ ਨਾ, ਖੰਡ ਹੈ, ਇੱਕਦਮ ਸੜ ਜੇਗੀ। ਤੇ ਖੰਡ ਨੂੰ ਆਪਾਂ ਸੜਨ ਨਹੀਂ ਦੇਣਾ, ਬਸ ਹੌਲੀ ਹੌਲੀ ਚਲਾਉਂਦੇ ਰਹਿਣਾ ਹੈ। ਸ਼ੁਰੂ ਸ਼ੁਰੂ 'ਚ ਲੱਗਦਾ ਹੈ ਕਿ ਜਿਵੇਂ ਚੀਨੀ ਨਹੀਂ ਘੁਲ ਰਹੀ, ਪਰ ਨਾ 5-7 ਮਿੰਟ ਬਾਅਦ ਚੀਨੀ ਘੁਲਣਾ ਸ਼ੁਰੂ ਹੋ ਜਾਂਦੀ ਹੈ। ਤੇ ਇਹਦੇ 'ਤੇ ਵੀ ਆਪਾਂ ਧਿਆਨ ਰੱਖਣਾ ਹੈ ਕਿ ਗੈਸ ਸਾਡਾ ਤੇਜ਼ ਨਾ ਹੋਵੇ, ਬਿਲਕੁਲ ਸਿਮ ਗੈਸ 'ਤੇ ਹੀ ਸਾਰਾ ਕੰਮ ਕਰੋਗੇ ਤੇ ਜ਼ਿਆਦਾ ਵਧੀਆ। ਨਹੀਂ ਤੇ ਜਿਹੜੀ ਚੀਨੀ ਹੈ ਨਾ, ਇਹਦੇ 'ਚ ਕੌੜਾਪਨ ਆ ਜਾਂਦਾ ਹੈ। ਤੇ ਇਹ ਕੌੜੇਪਨ ਤੋਂ ਬਚਾਅ ਲਈ ਇਹਨੂੰ ਹਿਲਾਉਂਦੇ ਰਹਿਣਾ ਹੈ ਤੇ ਗੈਸ ਦਾ ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਤੇ ਵਿੱਚ ਬੰਦ ਵੀ ਕਰ ਸਕਦੇ ਹਾਂ। ਤੇ ਚੀਨੀ ਸਾਡੀ ਘੁਲ ਗਈ ਹੈ, ਇੱਕਦਮ ਕੈਰਮਲਾਈਜ਼ ਹੋ ਗਈ ਹੈ। ਮੈਂ ਵਿੱਚ ਇੱਕ ਦੋ ਵਾਰੀ ਗੈਸ ਨੂੰ ਬੰਦ ਵੀ ਕੀਤਾ ਸੀ। ਬਿਲਕੁਲ ਸਲੋ ਗੈਸ 'ਤੇ ਹੀ ਆਪਾਂ ਸਾਰਾ ਕੰਮ ਕਰਨਾ ਹੈ। ਤੇ ਕਿ ਚੀਨੀ ਖੰਡ ਸਾਡੀ ਕੈਰਮਲਾਈਜ਼ ਹੋ ਗਈ ਤੇ ਜਿਹੜਾ ਸਾਡਾ ਸੂਜੀ ਦੁੱਧ 'ਚ ਭਿਗੋ ਕੇ ਰੱਖੀ ਸੀ 15-20 ਮਿੰਟ, ਉਹ ਫੁੱਲ ਗਈ ਹੈ ਤੇ ਇਹਨੂੰ ਅਸੀਂ ਹੁਣ ਕੈਰਮਲਾਈਜ਼ ਖੰਡ ਵਿੱਚ ਪਾ ਦੇਣਾ ਹੈ। ਤੇ ਗੈਸ ਦਾ ਤੇ ਬਿਲਕੁਲ ਧਿਆਨ ਰੱਖਣਾ ਹੈ, ਗੈਸ ਤੇ ਸਲੋ ਹੀ ਰੱਖਣੀ ਹੈ। ਇਹਨੂੰ ਹਿਲਾਉਣਾ ਸ਼ੁਰੂ ਕਰ ਦੇਣਾ ਹੈ। ਸ਼ੁਰੂ ਸ਼ੁਰੂ 'ਤੇ ਲੱਗੇਗਾ ਕਿ ਨਹੀਂ, ਜਿਵੇਂ ਕੋਈ ਢੇਲਾ ਰਹਿ ਗਿਆ, ਪਰ ਨਹੀਂ, ਜੋ ਵੀ ਹਲਕਾ ਫੁਲਕਾ ਕੋਈ ਚੀਨੀ ਦਾ ਜਾਂ ਖੰਡ ਦਾ ਢੇਲਾ ਰਹਿ ਜਾਏ ਤੇ ਉਹ ਘੁਲ ਜਾਂਦਾ ਹੈ। ਔਰ ਇਹ ਵਾਲਾ ਹਲਵਾ ਬਹੁਤ ਸਵਾਦ ਬਣਦਾ ਹੈ। ਮੈਂ ਵੀ YouTube ਤੋਂ ਦੇਖ ਕੇ ਪਹਿਲੀ ਵਾਰ ਹੀ ਟਰਾਈ ਕੀਤਾ ਹੈ, ਇਹ ਮੇਰੀ ਰੈਸਪੀ ਨਹੀਂ ਹੈ। ਜਦ ਬਣਾ ਕੇ ਦੇਖਿਆ ਤੇ ਇਹਦਾ ਜਿਹੜਾ ਸਵਾਦ ਸੀ ਨਾ, ਇੱਦਾਂ ਲੱਗਦਾ ਸੀ ਜਿਵੇਂ ਅਸੀਂ ਨਾ ਗੁਲਾਬ ਜਾਮੁਨ ਖਾ ਰਹੇ ਹਾਂ ਜਾਂ ਕੋਈ ਬ੍ਰੈਡ ਦਾ ਹਲਵਾ ਖਾ ਰਹੇ ਹਾਂ। ਇਹ ਬਹੁਤ ਹੀ ਸਵਾਦ ਬਣਿਆ ਸੀ ਹਲਵਾ, ਉਲਟਾ ਹਲਵਾ ਬਹੁਤ ਸਵਾਦ ਬਣਦਾ। ਇਹਦੇ ਵਿੱਚ ਜ਼ਿਆਦਾ ਘਿਓ ਵੀ ਨਹੀਂ ਲੱਗਿਆ। ਅਗਰ ਸਾਨੂੰ ਲੱਗੇ ਕਿ ਘਿਓ ਘੱਟ ਹੈ ਤੇ ਪਾ ਵੀ ਸਕਦੇ ਹਾਂ, ਪਰ ਮੈਂ ਹੋਰ ਘਿਓ ਨਹੀਂ ਪਾਇਆ। ਬਸ ਅੱਧੀ ਕੌਲੀ ਤੋਂ ਵੀ ਘੱਟ ਕੌਲੀ ਵਿੱਚ ਘਿਓ ਦੇ ਵਿੱਚ ਹਲਵਾ ਸਾਡਾ ਬਣ ਕੇ ਤਿਆਰ ਹੋ ਗਿਆ। ਇਹਦਾ ਰੰਗ ਵੀ ਹਲਕਾ ਹਲਕਾ ਬਰਾਊਨ ਬਣਦਾ ਹੈ ਹਲਵੇ ਦਾ ਤੇ ਖਾਣ ਵਿੱਚ ਬਹੁਤ ਟੇਸਟੀ ਹੁੰਦਾ ਹੈ। ਹਲਵਾ ਸਾਡਾ ਬਣ ਗਿਆ ਤੇ ਇਹਦੇ ਵਿੱਚ ਅਸੀਂ ਜਿਹੜੇ ਬਦਾਮ ਭੁੰਨੇ ਸੀ, ਡਰਾਈ ਫਰੂਟ ਭੁੰਨਿਆ ਸੀ, ਉਹ ਪਾ ਦਿੱਤਾ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਮੇਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਲੋ ਜੀ, ਸਾਡਾ ਇਹ ਸੂਜੀ ਦਾ ਉਲਟਾ ਹਲਵਾ ਬਣ ਕੇ ਤਿਆਰ ਹੈ, ਜੋ ਬਹੁਤ ਹੀ ਸਵਾਦ ਬਣਿਆ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ। Thank you.